ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਪਾਕਸਤਾਨੀ ਸਲਵਾਰ ਕਢਾਈ ਵਾਲੀ ਪੌਂਚਿਆਂ ਵਾਲੀ ਕੱਟ ਕੇ ਦਿਖਾਉਣੀ ਆ ਤੇ ਇਹਦੀ ਸਿਲਾਈ ਕਰਕੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਕਰਦੇ ਆ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਪਹਿਲਾਂ ਦੇ ਭੈਣ ਭਰਾ ਦੇਖਦੇ ਨੇ ਤੇ ਲਾਈਕ ਬਹੁਤ ਘੱਟ ਕਰਦੇ ਹੋ, ਤੇ ਲਾਈਕ ਕਰ ਦਿਆ ਕਰੋ ਵੀਡੀਓ ਨੂੰ। ਤੇ ਇਹ ਸਲਵਾਰ ਆਪਣੀ ਤਿਆਰ ਹੈਗੀ 37 ਇੰਚ, 37 ਇੰਚ ਆਪਣੀ ਤਿਆਰ ਹੈ ਸਲਵਾਰ। ਤੇ ਆਪਾਂ ਇੱਥੇ ਰੱਖਾਂਗੇ 32.5, ਕਿਉਂਕਿ ਇੱਧਰ ਤੇ ਨਾ ਪੌਂਚਾ ਲੱਗਣਾ ਹੈ ਤੇ ਕਢਾਈ ਵਾਲੀ ਹੈ, ਤੇ ਨਾ ਇਹਦੇ ਥੱਲੇ ਬੁਕਰਮ ਲੱਗਣੀ ਹੈ। ਇਹ ਬਿਨਾਂ ਪੌਂਚਿਆਂ ਵੀ ਉਹਦੇ ਤੋਂ ਬਿਨਾਂ ਬੁਕਰਮ ਤੋਂ ਬਣੂਗੀ। ਇਹ ਆਪਾਂ ਸਾਡੇ ਤੇ ਇਹ ਆਪਣੀ ਸਲਵਾਰ ਦੀ ਲੰਬਾਈ ਹੈਗੀ 37 ਇੰਚ ਤੇ ਆਪਾਂ 32.5 ਤੇ ਇੱਕ ਨਿਸ਼ਾਨ ਲਾ ਲਾਂਗੇ ਮੂਹਰੇ। ਤੇ ਇਹਦੀ ਬੈਲਟ ਆਪਾਂ 4.5 ਇੰਚ ਲਾਵਾਂਗੇ, ਵੈਸੇ 5 ਇੰਚ ਲੱਗ ਕੇ 37 ਇੰਚ ਤਿਆਰ ਹੋਣੀ ਸੀ, ਕਿਉਂਕਿ ਇਹਦੀ ਸਲਵਾਰ 4 ਵੀ ਆਪਾਂ 4 ਇੰਚ ਵੀ ਲਾ ਸਕਦੇ, ਕਿਉਂਕਿ ਇਹ ਸਲਵਾਰ ਜਿਹੜੀ ਹੁੰਦੀ ਹੈ ਪਾਕਿਸਤਾਨੀ, ਇਹ ਪੈਰਾਂ ਦੇ ਵਿੱਚ ਡਿੱਗਦੀ ਜੀ ਚੰਗੀ ਨਹੀਂ ਲੱਗਦੀ, ਇਹ ਬਸ ਥੋੜੀ ਜਿਹੀ ਉੱਚੀ ਹੋਈ ਚੰਗੀ ਲੱਗਦੀ ਹੈ। ਇਧਰੋਂ ਤੁਸੀਂ ਆਪਣਾ ਬੈਲਟ ਦਾ 4 ਲਾਉਣੀ ਹੈ, 5 ਇੰਚ ਲਾਉਣੀ ਹੈ, ਉਹ ਛੱਡ ਕੇ ਕੱਪੜਾ ਨਿਸ਼ਾਨ ਲਾ ਲਿਆ ਕਰੋ ਬਾਕੀ ਦਾ। ਤੇ ਇਧਰੋਂ ਆਪਾਂ ਲਾਵਾਂਗੇ ਜਿੰਨਾ ਵੀ ਤੁਹਾਡਾ ਪੂਰੀ ਸਲਵਾਰ ਦਾ ਨਾਪ ਆ, ਇਧਰੋਂ ਤੁਸੀਂ ਓਨਾ ਲਾਉਣਾ। ਜੇ ਆਪਣਾ 37 ਦਾ ਤੇ ਆਪਾਂ 37 ਦਾ ਹੀ ਨਿਸ਼ਾਨ ਲਾਉਣਾ, ਜੇ ਆਪਣਾ 35 ਦਾ ਤੇ ਆਪਾਂ 35 ਦਾ ਨਿਸ਼ਾਨ ਲਾਉਣਾ। ਜੇ ਇਹ 4 ਇੰਚ ਉੱਪਰੋਂ ਉੱਚਾ ਰੱਖਣਾ ਆਪਾਂ, ਇਧਰੋਂ ਢਾਲ ਪੈਣੀ ਹੈ ਇਹਦੀ। ਦੂਸਰੀ ਸਲਵਾਰ ਦੀ ਆਪਾਂ ਦੂਸਰੀ ਸਲਵਾਰ ਦੀ ਵੀ ਇਸ ਤਰ੍ਹਾਂ ਪਾਉਣੇ ਨਾ ਅੱਧ ਤੱਕ, ਇਹਦੀ ਵੀ ਢਾਲ ਜਿਹੜੀ ਆ ਆਪਾਂ ਨੂੰ ਇਧਰੋਂ 4 ਇੰਚ ਕੱਪੜਾ ਵੱਧ ਲੈਣਾ ਪਊਗਾ, ਕਿਉਂਕਿ ਜੇ ਆਪਾਂ 4 ਇੰਚ ਕੱਪੜਾ ਵੱਧ ਨਹੀਂ ਲੈਂਦੇ, 10.5 ਤੇ ਆਪਾਂ ਲਾਉਣੇ ਆ ਨਿਸ਼ਾਨ ਆਸਣ ਦਾ। ਜੇ ਆਪਾਂ ਪੂਰਾ ਹੀ ਲੈਂਦੇ ਆ ਜਿੰਨਾ ਉਧਰੋਂ ਲਿਆ, ਤੇ ਫਿਰ ਆਪਣੀ ਜਿਹੜੀ ਨਾਲੀ ਆ ਬਿਲਕੁਲ ਛੋਟੀ ਰਹਿ ਜੂਗੀ ਤੇ ਇਹ ਚੰਗੀ ਨਹੀਂ ਲੱਗਣੀ ਹੈਗੀ, ਫਿਰ ਸਲਵਾਰ ਆਪਣੀ ਸਹੀ ਨਹੀਂ ਆਉਣੀ। ਠੀਕ ਹੈ, ਫਿਰ ਆਪਾਂ ਆਹ ਦੇਖੋ 4 ਇੰਚ ਦਾ ਨਿਸ਼ਾਨ ਲਾਇਆ ਨਾ ਇੱਥੇ, ਉਸ ਤਰ੍ਹਾਂ ਤੇ ਆਪਣੀ ਇੰਨੀ ਲੰਬੀ ਬਣ ਜਾਣੀ ਹੈ ਹਨਾ, ਤੇ ਇਦਾਂ ਆਪਣੀ ਇੰਨੀ ਕੀ ਰਹਿ ਜੂਗੀ ਤੇ ਫਿਰ ਇਹ ਆਪਣਾ ਸਹੀ ਨਹੀਂ ਲੱਗਣੀ ਆਪਾਂ ਨੂੰ। ਇਸ ਲਈ ਆਪਾਂ ਉੱਪਰੋਂ ਜਿਹੜਾ ਨਾਲੇ ਇਹ ਪਿੱਛੇ ਨੂੰ ਨਾ ਜਿਹੜੀ ਪਿੱਛੇ ਤੋਂ ਅੱਡੀਆਂ ਤੋਂ ਚੱਕੀ ਰਹਿੰਦੀ ਹੈ, ਬਿਲਕੁਲ ਨਹੀਂ ਚੱਕੀ ਰਹੇਗੀ, ਬਹੁਤ ਸੋਹਣੀ ਬਣੇਗੀ। ਇਧਰੋਂ ਆਪਾਂ ਇਹਦਾ ਪੌਂਚਾ ਹਮੇਸ਼ਾ ਹੀ ਨਾ, ਜਿਹੜੀ ਪਾਕਿਸਤਾਨੀ ਸਲਵਾਰ ਇਹਦਾ ਪੌਂਚਾ ਥੋੜਾ ਵੱਡਾ ਹੁੰਦਾ, 7, 7.5, ਤੁਸੀਂ 8 ਵੀ ਰੱਖ ਸਕਦੇ ਹੋ। ਠੀਕ ਹੈ, ਤੇ ਕਿਉਂਕਿ ਇਹ ਵੀ ਜਿਹੜੀ ਭੀੜਾ ਜਿਹਾ ਹੋ ਜਾਂਦਾ ਫਿਰ ਉਹ ਪਜਾਮੀ ਜਿਹੀ ਬਣ ਜਾਂਦੀ, ਚੰਗਾ ਨਹੀਂ ਲੱਗਦਾ। ਇਹਦਾ ਨਿਸ਼ਾਨ ਇੱਥੇ ਆਪਾਂ 8.5 ਤੇ ਲਾ ਦਾਂਗੇ। ਇੱਥੋਂ ਆਪਾਂ ਨਿਸ਼ਾਨ ਲਾ ਲੈਣਾ। ਇਹ ਮੈਂ ਪੁੱਠੀ ਕਰਕੇ ਨਹੀਂ ਰੱਖੀ, ਸਿੱਧੀ ਹੋਈ ਰੱਖੀ ਹੋਈ ਹੈ, ਤਾਂ ਕਿ ਆਪਾਂ ਨੂੰ ਕਢਾਈ ਵਗੈਰਾ ਦਾ ਪਤਾ ਲੱਗਦਾ ਰਹੇ ਵੀ ਆਪਾਂ ਸਹੀ ਰੱਖਿਆ। ਆਹੀ ਨਿਸ਼ਾਨ ਨੇ ਇਹਦੇ ਬਸ ਦੋ, ਹੋਰ ਕੋਈ ਇਹਦੇ ਵਿੱਚ ਨਿਸ਼ਾਨ ਨਹੀਂ ਗਾ। ਜਿਹੜਾ ਉੱਪਰ ਕੱਪੜਾ ਆਪਣਾ ਬਚਦਾ ਹੈ, ਇਹ ਆਪਾਂ ਐਂ ਢਾਲ ਨਾਲ ਲਾਉਣਾ। ਜਿਹੜਾ ਆਪਣਾ ਉੱਪਰੋਂ ਕੱਪੜਾ ਬਚਦਾ ਉਹਦੀ ਬੈਲਟ ਬਣ ਜਾਂਦੀ ਹੈ, ਪੌਂਚੇ ਤੇ ਇਹਦੇ ਬਣਨੇ ਨਹੀਂ ਹੁੰਦੇ। ਇਹਦੀ ਕੋਈ ਖਾਸ ਔਖਾ ਨਹੀਂ ਹੁੰਦਾ ਇਹ, ਜੇ ਅਣਜਾਣ ਤੋਂ ਅਣਜਾਣ ਵੀ ਜਿਹੜਾ ਕੱਟ ਸਕਦਾ।
ਇਹਨਾਂ ਦਾ ਜ਼ਰੂਰ ਤੁਸੀਂ ਧਿਆਨ ਰੱਖਣਾ ਵੀ ਸਾਰੇ ਚਾਰੇ ਪੱਲੇ ਇੱਧਰ ਤੁਸੀਂ ਰੱਖਣਾ ਹੈ। ਇੱਧਰ ਇਹ ਤਾਂ ਕਢਾਈ ਵਾਲੀ ਹੈ ਤੇ ਦੂਸਰੀ ਵੀ ਹੋਵੇ ਜੇ ਤੁਸੀਂ ਬਣਾਉਣੀ ਹੈ ਤੇ ਇੱਧਰ ਬੰਦ ਵਾਲਾ ਪਾਸਾ, ਇੱਧਰਲੇ ਪਾਸੇ ਜਿੱਧਰ ਆਪਾਂ ਆਸਣ ਦਾ ਨਿਸ਼ਾਨ ਲਾਉਣਾ, ਇੱਧਰਲੇ ਪਾਸੇ ਆਪਣਾ ਖੁੱਲਾ। ਇਹ ਚਾਰੇ ਪੱਲੇ ਜਿਹੜੇ ਨੇ ਨਾ ਆਪਾਂ ਇੱਧਰ ਦੇ ਰੱਖੇ ਹੋਏ ਨੇ, ਚਾਰ ਤਹਿਆਂ ਲਾ ਕੇ ਆਪਾਂ ਰੱਖ ਲਿਆ। ਇਹਦੇ ਚੋਂ ਆਪਾਂ ਬੈਲਟ ਲਾ ਦਾਂਗੇ ਤੇ ਇਹ ਬਿਨਾਂ ਉਹਦੇ ਤੋਂ ਬੁਕਰਮ ਤੋਂ ਬਣਦੀ ਹੈ। ਜੇ ਕਿਸੇ ਨੇ ਬੁਕਰਮ ਲਵਾਉਣੀ ਵੀ ਹੋਵੇ ਤਾਂ ਇੰਨੀ ਕੁ 1.5 ਕੁ ਇੰਚ ਦੀ ਜਾਂ 1 ਇੰਚ ਦੀ ਤੁਸੀਂ ਲਾ ਵੀ ਸਕਦੇ ਹੋ ਅੰਦਰਲੇ ਪਾਸੇ ਕੱਪੜੇ ਦੇ ਵਿੱਚ ਚੰਗੀ ਤਰ੍ਹਾਂ ਆਪਣਾ ਸੈੱਟ ਕਰਕੇ, ਤੇ ਆਹ ਵਾਲੇ ਜਿਹੜੇ ਕਟਾਮ ਨੇ ਇਹਦੇ ਅੰਦਰ ਅੰਦਰ ਨਾ ਦੋ ਸਲਾਈਆਂ ਲਾ ਕੇ ਤੁਸੀਂ ਕਰ ਵੀ ਸਕਦੇ ਜੇ, ਪਾ ਵੀ ਸਕਦੇ ਜੇ। ਜਿਨ੍ਹਾਂ ਨੇ ਕਦੀ ਨਹੀਂ ਪਾਏ ਬੁਕਰਮ ਤੋਂ ਬਿਨਾਂ ਉਹ ਲਾ ਵੀ ਸਕਦੇ ਨੇ ਇਹਦੇ 'ਚ, ਐਡੀ ਕੋਈ ਗੱਲ ਨਹੀਂ ਵੀ ਇਹਦੇ 'ਚ ਬੁਕਰਮ ਨਹੀਂ ਲੱਗਦੀ। ਚਲੋ ਇੰਨਾ ਬਸ ਕੰਮ ਹੈ ਇਹਦਾ, ਇੰਨੀ ਕੁ ਕਟਾਈ ਹੈ ਸਲਵਾਰ ਦੀ। ਇਹ ਆਪਣੀ ਸਲਵਾਰ ਕਟਿੰਗ ਹੋ ਗਈ ਤੇ ਹੁਣ ਆਪਾਂ ਬੈਲਟ ਦੀ ਕਟਿੰਗ ਕਰ ਲੈਂਦੇ ਹਾਂ। ਬੈਲਟ ਦੀ ਕਟਿੰਗ ਵੀ ਕਿਸ ਤਰੀਕੇ ਨਾਲ ਹੁੰਦੀ ਹੈ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਇਹਦੀ ਜਿਹੜੀ ਚੜਾਈ ਲੈਣੀ ਆਪਾਂ 7.5 ਤੇ ਲਾਉਣੀ ਹੈ, 8 ਤੇ ਵੀ ਲਾ ਸਕਦੇ ਹਾਂ। ਤੇ ਇਹਦੀ ਲੰਬਾਈ ਦਾ ਹਿਸਾਬ ਕਿਤਾਬ ਹੈ, ਜਿੰਨੀ ਕਿਸੇ ਦੀ ਹਿੱਪ ਹੋਵੇ, ਜਿਵੇਂ ਇਹ ਭੈਣ ਦੀ ਹਿੱਪ ਹੈਗੀ ਆ 19.5 ਤੇ 1 2 3, 3 ਇੰਚ ਆਪਾਂ ਵੱਧ ਲੈਣਾ, 1 ਇੰਚ ਆਪਾਂ ਮਾਰਜਨ ਦਾ ਵਿੱਚ ਕਰ ਲੈਣਾ। ਹਰੇਕ ਦੀ ਇਹੀ ਹਿਸਾਬ ਕਿਤਾਬ ਹੈ। ਕਮੀਜ਼ ਦੀ ਹਿੱਪ ਦੇ ਨਾਲ ਤੁਸੀਂ ਨਾਪ ਲੈਣਾ।
ਲਓ ਜੀ, ਆਪਣੀ ਕਟਿੰਗ ਹੋ ਗਈ ਹੈ ਬੈਲਟ। ਬਸ ਇਹਦੇ ਵਿੱਚ ਬੈਲਟ ਤਾਂ ਹੁੰਦਾ ਤੇ ਆਪਣਾ ਜਿੰਨਾ ਵੀ ਪਹੁੰਚਣਾ ਆਪਣਾ ਉਹ ਰੱਖ ਲਓ ਤੁਸੀਂ। ਤੇ 4 ਇੰਚ ਇਹਦਾ ਐਕਸਟਰਾ ਬੈਕ ਸਾਈਡ ਤੋਂ, ਜਿੱਥੋਂ ਆਸਣ ਆਪਾਂ ਬਣਾਉਣਾ ਹੁੰਦਾ, ਉੱਥੋਂ 4 ਇੰਚ ਵੱਧ ਰੱਖਣਾ ਪੈਂਦਾ। ਜਿੰਨੀ ਵੀ ਆਪਣੀ ਲੰਬਾਈ ਹੁੰਦੀ ਹੈ, ਆਪਾਂ ਉਨਾ ਹੀ ਰੱਖ ਲੈਣਾ। ਜਿੰਨੀ ਆਪਣੀ ਸਲਵਾਰ, ਜੇ ਆਪਣੀ 35 ਇੰਚ ਤਿਆਰ ਹੈ ਤੇ ਆਪਾਂ 35 ਇੰਚ ਤੇ ਨਿਸ਼ਾਨ ਲਾ ਲਾਂਗੇ। ਮੂਹਰਲੇ ਪਾਸੇ ਤੁਸੀਂ ਉਨਾ ਹੀ ਰੱਖ ਸਕਦੇ ਹੋ। ਤੇ ਇੰਨੀ ਕੁ ਆਪਣੀ ਪਾਕਿਸਤਾਨੀ ਸਲਵਾਰ ਦੀ ਜਿਹੜੀ ਕਟਾਈ ਹੈ, ਇਹ ਬਸ ਸਿਰਫ ਇੰਨੀ ਕੁ ਹੈ। ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਤੇ ਇਹਦੀ ਜਿਹੜੀ ਆਪਾਂ ਸਟਿਚਿੰਗ ਵੀ ਤੁਹਾਨੂੰ ਦਵਾਂਗੇ, ਠੀਕ ਹੈ ਜੀ। ਇਹ ਚੋਂ ਕੋਈ ਖਾਸ ਨਹੀਂਗਾ, ਦੋ ਕੁ ਚਾਰ ਵਲ ਪੈਂਦੇ ਨੇ ਤੇ ਬੈਲਟ ਲੱਗ ਜਾਂਦੀ ਹੈ। ਚੰਗਾ ਜੀ, ਸਤਿ ਸ਼੍ਰੀ ਅਕਾਲ।